ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੁਹਾਡਾ ਭਰਾ ਗਾਇਸ ਹੋ ਚੁੱਕਾ ਤਿਆਰ, ਤਿਆਰ ਹੋ ਕੇ ਚੱਲੇ ਗਾਇਸ ਅੱਜ ਕੰਧ ਸਾਹਿਬ। ਮੈਂ ਤੇ ਹਰਮਨ ਚੱਲਦੇ ਗਾਇਸ, ਤੁਰ ਕੇ ਜਾਣਾ ਅੱਜ। ਪਰਨਾ ਤਾਂ ਲਿਆ ਗਾਇਸ, ਉਹਨੇ ਆਂਦਾ ਗਰਮੀ ਹੋ ਜਾਣੀ ਹੈ। ਮੈਂ ਕਿਹਾ ਚੱਲ ਉੱਤੇ ਰੱਖ ਲਾਂਗੇ, ਧੁੱਪ ਵੀ ਬਚ ਲਾਂਗੇ ਤੇ ਚੱਲਦੇ ਹਾਂ ਗਾਇਸ। ਮੈਂ ਖਾਲਸਾ ਫਤਿਹ। ਹਰਮਨ ਤੇ ਰੈਡੀ ਕਰ ਰਿਹਾ, ਚਲਿਏ ਗਾਇਸ। ਜੀ ਦੋਸਤੋ, ਹਰਮਨ ਭਾਜੀ ਹੋ ਚੁੱਕੇ ਨੇ ਤਿਆਰ ਬਾਇਓ ਭੁੱਲਰ ਦੇ ਨਾਲ। ਚੱਲਦੇ ਹਾਂ ਹੁਣ ਆਪਾਂ ਗਾਇਸ ਕੰਧ ਸਾਹਿਬ। ਚਲਿਏ ਗਾਇਸ। ਚੈੱਕ ਕਰ ਲਓ ਮੌਸਮ ਕਿੰਨਾ ਸ਼ਾਨਦਾਰ ਹੋ ਗਿਆ। ਅਰਦਾਸ ਹੋਣ ਦੀ ਗਾਇਸ, ਸਾਢੇ ਪੰਜ ਹੋ ਚੁੱਕੇ ਨੇ, ਪੰਜ ਕੁ ਮਿੰਟ ਉੱਤੇ ਹੀ ਹੋ ਚੁੱਕੇ ਨੇ। ਚੱਲਦੇ ਗਾਇਸ। ਗਾਇਸ ਆਪਾਂ ਆ ਚੁੱਕੇ ਪੁੱਲ ਤੇ, ਤੇ ਚੈੱਕ ਕਰ ਸਕਦੇ ਹੋ ਆਪਣਾ ਰਾਹ ਕਿੰਨਾ ਸੋਹਣਾ ਲੱਗਣ ਡਿਆ ਏ। ਤੇ ਹੁਣ ਇਹ ਹੁਣ ਆਪਾਂ ਅੱਜ ਮੈਂ ਤੇ ਹਰਮਨ ਪੁੱਲ ਤੇ ਆ ਚੁੱਕੇ ਆ, ਜਾਣੇ ਹੌਲੀ ਹੌਲੀ ਤੇ ਅੱਧਾ ਘੰਟਾ ਹੋਰ ਲੱਗ ਜਾਣਾ। ਫਿਰ ਚੱਲਦੇ ਆ, ਫਿਰ ਪਹੁੰਚਦੇ ਆ, ਫਿਰ ਪਾਠ ਕਰਦੇ ਆ, ਫਿਰ ਆ ਜਾਣਾ। ਨੌ ਕੁ ਵਜੇ ਤੱਕ ਘਰੇ ਪਹੁੰਚ ਜਾਣਾ ਗਾਇਸ, ਬੜੇ ਆਰਾਮ ਨਾਲ ਚੱਲਦੇ ਆ ਗਾਇਸ। ਗਾਇਸ ਹੁਣ ਆਪਾਂ ਆ ਚੁੱਕੇ ਕੰਧ ਸਾਹਿਬ ਤੇ ਕੰਧ ਸਾਹਿਬ ਆ ਕੇ ਹੁਣ ਆਪਾਂ ਲਾਉਂਦੇ ਆ ਜੋੜੇ। ਪਹਿਲਾਂ ਲਾਈਏ ਜੋੜੇ, ਫਿਰ ਚੱਲਦੇ ਗਾਇਸ ਅੰਦਰ। ਚਲੋ ਗਾਇਸ। ਗਾਇਸ ਆਪਾਂ ਜੋੜੇ ਲਾ ਤੇ ਹੁਣ ਆਪਾਂ ਚੱਲੇ ਅੰਦਰ। ਗਾਇਸ ਹੁਣ ਆਪਾਂ ਆ ਚੁੱਕੇ ਗੁਰਦੁਆਰੇ, ਹੁਣ ਮੱਥਾ ਟੇਕ ਲਿਆ, ਮੱਥਾ ਟੇਕ ਕੇ ਦੇਗ ਦੂਗ ਖਾ ਕੇ ਹੁਣ ਆਪਾਂ ਬਹਿ ਗਏ। ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚ ਗਾਇਸ। ਗਾਇਸ ਹੁਣ ਆਪਾਂ ਪਾਠ ਕਰ ਲਿਆ, ਪਾਠ ਕਰਕੇ ਹੁਣ ਚੱਲੇ ਉੱਤੇ ਤੇ ਚੱਲੀਏ ਗਾਇਸ ਹੁਣ ਆਪਾਂ ਉੱਤੇ। ਚਾਹ ਪੀਣੀ ਮੁੰਡਾ ਆਂਦਾ, ਚਾਹ ਪੀਣੀ ਹੈ? ਉਹ ਵੀਰੇ ਇੰਨਾ ਕੀ ਦੇਰ ਹੁੰਦਾ ਇਹਦਾ ਮਤਲਬ ਜ਼ਿਆਦਾ ਨਹੀਂ, ਤੇ ਅੱਧਾ ਘੰਟੇ ਤੋਂ ਬਾਅਦ ਇਹਨੇ ਫਿਰ ਬੰਦ ਹੋ ਜਾਣਾ। ਗਾਇਸ ਹੁਣ ਆਪਾਂ ਅਹ, ਚਾਹ ਨਹੀਂ ਪੀਤੀ ਕਿਉਂਕਿ ਗਰਮੀ ਬੜੀ ਹੈ, ਇਸ ਕਰਕੇ ਆਪਾਂ ਹੁਣ ਚਲੇ ਗਏ ਘਰੇ। ਤੇ ਚੈੱਕ ਕਰੋ, ਸੰਗਤ ਦੇ ਦਰਸ਼ਨ ਕਰੋ। ਚਲਿਏ ਗਾਇਸ ਘਰੇ ਹੁਣ। ਗਾਇਸ ਲੈ ਲਿਆ ਜੋੜੇ, ਜੋੜੇ ਲੈ ਕੇ ਹੁਣ ਆਪਾਂ ਚੱਲੇ ਗਾਇਸ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ ਚਲਿਏ। ਪਿੱਛੋਂ ਆ ਕੇ ਕੋਈ ਮਮਾ ਠਾਚੀ ਕਰਕੇ ਗੱਡੀ 'ਚ ਲਿਆ ਕੇ ਮਾਰੇ, ਪਤਾ ਲੱਗਦਾ ਦੱਸ। ਗਾਇਸ ਹੁਣ ਆਪਾਂ ਉੱਤੇ ਆ ਚੁੱਕੇ ਦਰਬਾਰ ਦੇ ਵਿੱਚ, ਟੇਕੀ ਜਾ ਕੇ ਗਾਇਸ ਅੰਦਰ ਮੱਥਾ ਤੇ ਸਮਾਪਤੀ ਹੋ ਚੁੱਕੀ ਆ। ਚਲੀਏ ਗਾਇਸ ਅੰਦਰ। ਗਾਇਸ ਆਪਾਂ ਮੱਥਾ ਟੇਕ ਲਿਆ, ਮੱਥਾ ਟੇਕ ਕੇ ਤੇ ਹੁਣ ਆਪਾਂ ਚੱਲੇ ਗਾਇਸ ਘਰਾਂ ਨੂੰ। ਪੜ੍ਹਦੀ ਆ ਮੁੱਖ ਵਾਕ, ਫਿਰ ਚੱਲਦੇ ਗਾਇਸ ਘਰੇ। ਜਨਮ ਦਿਹਾੜਾ ਸ਼੍ਰੀ ਜੱਸਾ ਸਿੰਘ ਆਹਲੂਵਾਲੀਆ। ਅੱਛਾ, ਅੱਜ ਜਨਮ ਦਿਹਾੜਾ ਜੱਸਾ ਸਿੰਘ ਆਹਲੂਵਾਲੀਆ ਦਾ। ਚਲੀਏ ਗਾਇਸ ਘਰੇ ਹੁਣ। ਬੋਲੇ ਸੋਹਣਿਆ ਸਤਿ ਸ੍ਰੀ ਅਕਾਲ। ਗਾਇਸ ਆਪਾਂ ਹੁਣ ਤੁਰ ਪਏ ਆ ਡੇਰਾ ਸਾਹਿਬ ਤੋਂ, ਹੁਣ ਆਪਾਂ ਚੱਲੇ ਸਿੱਧਾ ਘਰ ਗਾਇਸ, ਕਿਉਂਕਿ ਧੁੱਪ ਹੋਣ ਦੀ ਆ। ਤੇ ਚਲੀਏ ਗਾਇਸ, ਗਰਮੀ ਤੇ ਚਲੋ ਅੱਗੇ ਬੜੀ ਆ, ਕਚੋਰੀਆਂ ਖਾਣੇ ਗਾਇਸ, ਚਲੋ ਜਾ ਕੇ ਉਹ ਹੁਣ ਚਲੀਏ ਗਾਇਸ। ਨਾਲੇ ਪਤਾ ਗੱਲ ਕੀ ਆ, ਚੰਗੇ ਨਹੀਂ ਲੱਗੀ ਤਾਂ ਆਪਾਂ ਸਿੰਘ ਹੁੰਦੇ, ਸਿੰਘ ਜਨਮ ਦਿਨ ਮਨਾਉਂਦੇ ਚੰਗੇ ਨਹੀਂ ਲੱਗਦੇ ਹੁੰਦੇ। ਕੋਈ ਗੱਲ ਨਹੀਂ ਹੁੰਦਾ, ਮਨਾਵਾਂਗੇ, ਪਰ ਗਾਇਸ ਹੁਣ ਆਪਾਂ ਖਾਣ ਲੱਗੇ ਕਚੋਰੀਆਂ ਖਾਈਏ ਗਾਇਸ।
ਹਾਂ ਚੱਲ ਹਰਮਨ ਸਿੰਘ, ਅੱਜ ਹਰਮਨ ਵੱਲੋਂ ਪਾਰਟੀ ਖਾਈਏ। ਲੈ ਵਾ ਇੱਥੇ ਬਹਿ ਖਾਣੇ ਗਾਇਸ। ਗਾਇਸ ਚੈੱਕ ਕਰ ਸਕਦੇ ਹੋ, ਆਪਣਾ ਸਮਾਨ ਆ ਚੁੱਕਾ ਹੈ ਤੇ ਹੁਣ ਆਪਾਂ ਖਾਣ ਲੱਗੇ ਆ। ਖਾਣੇ ਗਾਇਸ, ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਖਾ ਲਈਏ ਗਾਇਸ ਕਚੌਰੀਆਂ। ਹਾਂਜੀ ਗਾਇਸ, ਕਚੌਰੀਆਂ ਖਾ ਲਈਆਂ, ਹੁਣ ਆਪਾਂ ਚੱਲੇ ਘਰੇ। ਅੱਜ ਦਾ ਵਲੋਗ ਗਾਇਸ ਬਹੁਤ ਰੋਮਾਂਚਿਕ ਹੋਣ ਵਾਲਾ ਹੈ। ਅੱਜ ਅਸੀਂ ਜਾਣਾ ਹੈ ਛੋਟੇ ਹਾਥੀ ਤੇ ਗਾਇਸ, ਤੇ ਤੁਹਾਨੂੰ ਹੁਣ ਮਿਲਦੇ ਘਰ ਜਾ ਕੇ, ਸਿੱਧਾ ਘਰੇ ਚੱਲ ਕੇ। ਧੁੱਪ ਵਿਖਾ ਦਾਂਗੇ ਕਿੰਨੀ ਕੁ ਹੋਈ ਆ। ਹਜੇ ਤੇ ਵੈਸੇ ਕੁਝ ਵੀ ਨਹੀਂ, ਅੱਠ ਵਜੇ ਨੇ, ਚੱਲਦੇ ਆਂ ਘਰੇ। ਭਾਈ ਪਹਿਲੋਂ ਕਿਉਂ ਨਹੀਂ ਦੱਸਿਆ ਤੇ? ਗਾਇਸ ਹੁਣ ਆਪਾਂ ਕਚੌਰੀਆਂ ਖਾ ਗਿਆ ਤੇ ਹਰਮਨ ਭਾਈ ਕਹਿੰਦੇ ਮੇਰੇ ਤੋਂ ਪੈਸੇ ਹੈਗੇ, ਨਾਨ ਖਾਣੇ ਸੀ, ਮੈਂ ਪਹਿਲੋਂ ਕਿਉਂ ਨਹੀਂ ਦੱਸਿਆ? ਗਾਇਸ ਧੁੱਪ ਬੜੀ ਹੋ ਗਈ ਤਾਂ ਹੁਣ ਆਪਾਂ ਚੱਲੇ ਸਿੱਧਾ ਘਰੇ, ਨਾਲੇ ਅੱਛਾ ਸਾਹਿਬ ਜਾਣਾ। ਬਾਈ ਖਾਲਸਾ ਫਤਿਹ, ਬਾਹਰੋਂ ਬਾਹਰ ਮੱਥਾ ਟੇਕ ਲਈਏ। ਚੱਲੀਏ ਗਾਇਸ ਘਰੇ। ਹਾਂ ਦੋਸਤੋ, okay bye, tata, see you. ਹੁਣ ਗਾਇਸ ਆਪਾਂ ਘਰ ਆ ਚੁੱਕੇ ਹਾਂ, ਚੱਲਦੇ ਹੁਣ ਆਪਣੇ ਆਪਣੇ ਘਰੇ ਤੇ ਚੱਲੀਏ ਗਾਇਸ ਘਰੇ। ਆ ਪੂਲ ਨਹੀਂ ਜਾਣਾ, ਉੱਥੇ ਜਾਵਾਂਗੇ ਗੁਰਦੁਆਰੇ। ਚੱਲਦੇ ਗਾਇਸ ਘਰੇ ਹੁਣ, ਧੁੱਪ ਬੜੀ ਹੋ ਚੁੱਕੀ ਹੈ। ਲੋ ਵੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਹੁਣ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ, ਨਹਾ ਨੂਹ ਧੋ ਲਈਏ ਫਿਰ। ਵਾਹਿਗੁਰੂ। ਦੋਸਤੋ ਹੁਣ ਆਪਾਂ ਆ ਚੁੱਕੇ ਆ ਬਾਹਰ, ਮੇਰੇ ਵੀਰ ਭਰਾ ਹੋਣੇ ਖਲੋਤੇ ਨੇ ਯਾਰ। ਕਿੱਦਾਂ ਸਾਹਿਬ ਹਾਏ। ਹਾਂਜੀ ਦੋਸਤੋ, ਸੰਗਤ ਅੱਜ ਘੱਟ ਆ ਪਰ ਕੋਈ ਗੱਲ ਨਹੀਂ। ਤੇ ਹੁਣ ਚੱਲਦੇ ਆ ਗਾਇਸ ਆਪਾਂ ਕਰਕੇ ਆਈਏ, ਮੱਥਾ ਟੇਕ ਕੇ ਆਈਏ। ਚੱਲਦੇ ਹਾਂ। ਸਤਿ ਸ੍ਰੀ ਅਕਾਲ। ਗਾਇਸ ਹੁਣ ਆਪਾਂ ਚੱਲੇ ਆ, ਚੱਕ ਕਰੋ ਸਿੰਘ ਨਹੀਂ ਤਿਆਰ ਹੋ ਆ ਵੀ ਆਸ਼ਕ ਹੈ ਅੱਜ ਨਾਲ ਸਾਡੇ ਭੰਬੀਰੀ। ਭੰਬੀਰੀ ਮੂੰਹ ਇੱਧਰ ਕਰੀ। ਚੱਲਦੇ ਆ ਗਾਇਸ, ਪਹੁੰਚ ਚੁੱਕੇ ਆ ਜੀ ਹੋਠੀਆਂ ਸਾਹਿਬ। ਚੱਲੀਏ ਗਾਇਸ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਚੱਲੀਏ ਗਾਇਸ ਹੁਣ ਜੀ। ਮੁੰਡਾ ਦਾ ਸ਼ਸਤਰਾਂ ਨਾਲ ਫੋਟੋ ਖਿਚਾਉਣੀ ਆ। ਚੱਲਦੇ ਆ ਗਾਇਸ ਹੁਣ ਆਪਾਂ ਅੰਦਰ। ਓਹੋ ਗਰਮੀ ਬੜੀ ਓਏ, ਤਪ ਗਏ ਪੈਰ ਓਏ ਹੋਏ। ਗਾਇਸ ਸੰਗਤ ਬਹੁਤ ਥੋੜੀ ਆ ਤੇ ਕਰਦੇ ਇਸ਼ਨਾਨ, ਤੁਹਾਨੂੰ ਮਿਲਦੇ ਨੇ ਬਾਅਦ ਚ। ਇਸ਼ਨਾਨ ਪਾਣੀ ਹੋ ਚੁੱਕਾ ਹੈ, ਅਸੀਂ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਆਪਾਂ ਚੱਲਦੇ ਗਾਇਸ ਘਰੇ। ਤੇ ਚਲੀਏ ਗਾਇਸ ਹੁਣ ਆਪਾਂ। ਤੇ ਮੁੰਡੇ ਤੇ ਗਾਇਸ ਇੱਥੇ ਦੋ ਤਿੰਨ ਰੋਲਾ ਦੇ ਸੀ ਪਾਉਣ ਤੇ ਚੁੱਪ ਕਰਾ ਦੇ। ਚੱਲਦੇ ਆ ਗਾਇਸ ਹੁਣ, ਮੱਥਾ ਮੁੱਥਾ ਟੇਕਦੇ ਆ। ਚਲੀਏ ਗਾਇਸ ਅੰਦਰ। ਹੱਥ ਓਏ ਰੀਸਾਂ ਕਰਦਾ ਆਂਟੀ ਦੀਆਂ ਓਏ। ਗੁੰਮੇ ਤੂੰ ਛਿੱਤਰ ਖਾਣੇ ਮੈਨੂੰ ਲੱਗਦਾ ਜਿੱਥੋਂ ਤੱਕ।
ਚਾਚੀ ਤਰ੍ਹਾਂ ਦਾ ਵੀ ਅਸਰ ਨਹੀਂ ਹੁੰਦਾ।
ਜੋ ਨਾ ਆਇਓ ਐਸੇ ਦੀਨ ਦਿਆਲ ਸਤਿਗੁਰੂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ।
ਭਰਾ ਲੰਘ ਜੋ ਆ। ਚਲਿਏ ਗਾਇਸ, ਹੁਣ ਖਾਈਏ ਜਾ ਕੇ ਲੰਗਰ ਪਾਣੀ, ਮੱਥਾ ਟੇਕ ਲਿਆ। ਲੈ ਉਹਨੇ ਲੈ ਉਹਨੇ, ਜਾਓ ਜਾਓ ਜਾਓ। ਆਈ ਉਧਰ ਖੂਹ ਗੇੜਦੇ ਆ, ਆਪਾਂ ਵੀ ਜਾ ਕੇ ਗੇੜਦੇ ਆ ਤੇ ਆ ਉਹਦੀ ਉੱਤੋਂ ਦੀ ਉਹ ਉੱਥੇ ਲੈ ਗਏ ਥਾਲੀਆਂ ਤੇ ਫਿਰ ਅੰਦਰ।
ਫੇਰ ਵਾਪਸ ਇੱਧਰੋਂ ਹੀ ਆਉਣਾ ਨਾ? ਆਹ ਚੱਪਲਾਂ ਮੈਂ ਇੱਥੇ ਲਾਉਣੀਆਂ, ਫੇਰ ਇੱਧਰੋਂ ਹੀ ਆਉਣਾ ਥਾਲੀਆਂ।
ਆਹੋ ਆਹੋ, ਬਸ ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ ਵੀ ਪਿਛਲੀ ਵਾਰ ਇੱਥੇ ਰਹੀਆਂ ਸੀ, ਏਦਾਂ ਕਰ। ਚਲੀਏ, ਆਓ, ਇਹ ਲੰਗ ਪਲੇਟਾਂ ਲੈ, ਥਾਲੀਆਂ ਲੈ ਆਈਏ। ਲੰਗਰ ਪਾਣੀ ਛਕ ਕੇ ਗਾਇਸ ਹੁਣ ਆਪਾਂ ਚੱਲੇ ਆ ਘਰਾਂ ਨੂੰ। ਚਲੀਏ ਗਾਇਸ ਘਰੇ। ਚੱਲ ਆ ਪਰਮ, ਛੋਟੇ ਹੱਥ ਲੱਗੇ, ਚਲੀਏ ਗਾਇਸ। ਹੁਣ ਆਪਾਂ ਚੱਲੇ ਆ ਹੋਠੀਆਂ ਸਾਹਿਬ ਤੋਂ ਘਰੇ। ਬੋਲੇ ਸੋਹਣਿਆ ਹਾਲ। ਚਲੀਏ ਗਾਇਸ। ਗਾਇਸ ਹੁਣ ਆਪਾਂ ਆ ਚੁੱਕੇ ਆ ਮੱਲੇ। ਚਲੀਏ ਗਾਇਸ ਹੁਣ ਘਰੇ ਆ ਚਲੀਏ, ਥੱਕ ਥੁੱਕ ਚੁੱਕੇ, ਜਾ ਕੇ ਰੈਸਟ ਰੁਸਟ ਕਰਦੇ ਆ, ਤੁਹਾਨੂੰ ਮਿਲਦੇ ਗਾਇਸ ਹੁਣ ਬਾਅਦ ਵਿੱਚ। ਚੰਗਾ ਸਿੰਘ, ਓਕੇ, ਬਾਏ ਬਾਏ। ਖਾਲਸਾ ਬਾਈ ਫਤਿਹ। ਤੁਹਾਨੂੰ ਮਿਲਦੇ ਕੱਲ ਪਰਸੋਂ ਬਾਅਦ ਚ। ਹਾਏ ਚੰਗਾ। ਨਹੀਂ।
ਉਹਨਾਂ ਇੱਕ ਸੌ ਛਿਆਸੀ ਚ ਰੱਖੀਆਂ।
ਅੱਛਾ ਅੱਛਾ। ਗਾਇਸ ਹੁਣ ਕਰੀਏ ਰੈਸਟ ਤੇ ਤੁਹਾਨੂੰ ਮਿਲਦੇ ਘੜੀ ਕੁ ਨੂੰ ਬਾਅਦ ਵਿੱਚ। ਸੋਈਏ ਯਾਰ ਹੁਣ ਤੇ।
ਕਿਹੜਾ ਬੰਦਾ ਲਾਸਟ ਤੇ ਆਇਆ ਵਾ?
ਹਾਂਜੀ ਦੋਸਤੋ, ਭਰਾ ਵੀਰ ਹੁਣੀ ਆਪਣੇ ਘਰ ਆ ਚੁੱਕੇ ਨੇ। ਇਹਨੂੰ ਤੁਸੀਂ ਜਾਣਦੇ ਨਹੀਂ ਹੋਗੇ ਆਫ ਕੋਰਸ, ਇਹ ਕਦੀ ਵਲੌਗ ਦੇ ਵਿੱਚ ਇੱਕ ਅੱਧੀ ਵਾਰੀ ਆਇਆ ਹੈ। ਇਹਨੂੰ ਬਿਲਕੁਲ ਨਹੀਂ ਜਾਣਦੇ ਹੋਗੇ, ਇਹਨੂੰ ਜਾਣਦੇ ਹੋਗੇ ਤੇ ਉਹਨੂੰ ਮਾੜਾ ਮੋਟਾ ਵੀ ਨਹੀਂ ਜਾਣਦੇ ਹੋਗੇ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਗਾਇਸ ਘੜੀ ਨੂੰ ਗੁਰਦੁਆਰੇ ਤੇ ਮਤਲਬ ਖਾਤਰਦਾਰੀ ਕਰਦੇ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਗਾਇਸ ਹੁਣ ਆਪਾਂ ਅੱਜ ਕੇ ਗੁਰਦੁਆਰੇ ਚੱਲਦੇ ਹਾਂ ਗਾਇਸ, ਮੱਥਾ ਮੁੱਥਾ ਟੇਕਦੇ, ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ ਗਾਇਸ। ਸੁਖਾਸਨ ਕਰਾ ਲਈਏ। ਕੋਈ ਗੱਲ ਨਹੀਂ ਗਾਇਸ, ਹੁਣ ਆਪਾਂ ਸੁਖਾਸਨ ਕਰ ਲਿਆ, ਸੁਖਾਸਨ ਕਰਕੇ ਹੁਣ ਆਪਾਂ ਚੱਲੇ ਗਾਇਸ ਘਰੇ। ਚੱਲੀਏ ਗਾਇਸ, ਮੈਂ ਤਾਂ ਜਗਵੀਰ ਭਾਜੀ ਆ ਤੇ ਚੱਲਦੇ ਹਾਂ। ਮੌਸਮ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਹੈ ਤੇ ਧੋ ਇੰਨੀ ਗਰਮੀ, ਚਾਲੀ ਡਿਗਰੀ ਟੈਂਪਰੇਚਰ, ਇਕਤਾਲੀ ਇਕਤਾਲੀ ਗਿਆ ਨਾ ਅੱਜ, ਹੂੰ ਇਕਤਾਲੀ, ਚਾਲੀ ਡਿਗਰੀ ਤੋਂ ਉੱਤੇ ਗਾਇਸ ਅੱਜ ਟੈਂਪਰੇਚਰ ਚੱਲ ਗਿਆ। ਚੱਲਦੇ ਹੁਣ ਗਾਇਸ ਘਰ ਚਲੀਏ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਗਾਇਸ ਵਧੀਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ guys. Bye bye, tata, see you, bye bye.